ਕੇ ਐਡਾ ਸਿੰਘ, ਐਡਾ ਦਰਸ਼ਨੀ ਚਿਹਰਾ ਤੇ ਐਡਾ ਜੁਝਾਰੂ ਬੰਦਾ ਮੁੜ ਕੇ ਕੌਮ ਨੂੰ ਲੱਭਣਾ ਔਖਾ ਹੋ ਜਾਣਾ। ਅੱਜ ਵਾਂਗੂ ਥੋੜਾ ਲੀਡਰਸ਼ਿਪ ਵੀ ਜਿਹੜਾ ਕੌਮ ਦੀ ਗੱਲ ਕਰਨ ਵਾਲਾ ਉਹਨੂੰ ਸਿਗੋਂ ਮਗਰੋਂ ਆਂਦੇ ਵੀ ਧੱਕੇ ਨੂੰ ਹੋਰ ਲੱਭਣਾ ਨਹੀਂ ਚਾਹੀਦਾ ਬੰਦਾ ਇਹ। ਕੱਲ ਕੀ ਵਾਪਰਿਆ? ਨਿਜਮ ਕਹਿੰਦਾ ਐਨ ਐਸ ਏ ਇੱਕ ਵਾਰੀ ਲੱਗੇ, ਇੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰੀ ਲਾ ਦਿੱਤੀ ਉਹਨਾਂ ਨੇ, ਤੀਜੀ ਵਾਰੀ। ਕੀ ਉਹਨੇ ਕਤਲ ਕੀਤਾ? ਕੀ ਉਹਨੇ ਗੁਨਾਹ ਕੀਤਾ? ਕਿੰਨੇ ਕੁ ਬਲਾਤਕਾਰ ਉਹਦੇ ਡੇਰਿਆਂ ਵਿੱਚ ਹੋਏ ਆ? ਕਿੰਨੇ ਕੁ ਇੱਥੇ ਲੋਕਾਂ ਦੇ ਸਿਰ ਪਾਟੇ ਆ? ਤੁਸੀਂ ਦੁਹਾਈ ਦਿੰਦੇ ਹੋ ਲਾਅ ਐਂਡ ਆਰਡਰ ਦੀ। ਸਰਕਾਰ ਇਹੋ ਕਹਿੰਦੀ ਨਾ ਵੀ ਕਾਨੂੰਨ ਵਿਵਸਥਾ ਲਈ ਅੰਮ੍ਰਿਤਪਾਲ ਖਤਰਨਾਕ ਏ, ਇਸ ਕਰਕੇ ਉਹਨੂੰ ਪੰਜਾਬ ਨਾ ਲਿਆਂਦਾ ਜਾਵੇ। ਝਾਤੀ ਮਾਰ ਕੇ ਵੇਖੋ ਹਾਂ, ਹੁਣ ਕਾਨੂੰਨ ਵਿਵਸਥਾ ਕਿੰਨੀ ਕੁ ਸਹੀ ਆ। ਉਹ ਅਜਨਾਲੇ ਦੇ ਲਾਗੇ ਚੌਦਾਂ ਕੁ ਸਾਲਾਂ ਦਾ ਮੁੰਡਾ ਗਰਾਊਂਡ 'ਚ ਖੇਡਦਾ ਗੋਲੀ ਮਾਰ ਦਿੱਤਾ ਜਾਂਦਾ, ਕਾਨੂੰਨ ਵਿਵਸਥਾ ਹੁਣ ਕਿਤੇ ਸਹੀ ਆ? ਉਹ ਪੱਟੀ ਦੇ ਲਾਗੇ ਅੰਮ੍ਰਿਤਧਾਰੀ ਬੀਬੀ ਘਰ ਦੇ ਵਿੱਚ ਸਹਿਜ ਪਾਠ ਕਰੇ, ਉਹਨੂੰ ਘਰ ਵਿੱਚ ਵੜ ਕੇ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ। ਕੀ ਕਾਨੂੰਨ ਵਿਵਸਥਾ ਹੁਣ ਸਹੀ ਆ? ਹੁਣ ਇੱਥੋਂ ਲਓ ਹਾਂ ਸਾਈਕਲ, ਮੋਟਰਸਾਈਕਲ ਤੇ ਇੱਥੋਂ ਜਾਇਓ ਅੱਡੇ ਤੱਕ, ਜੇ ਕੋਈ ਸੁੱਕਾ ਮਾਈ ਦਾ ਲਾਲ ਆ ਗਿਆ, ਸੇਵਾ ਕੇ ਨਾ ਕੇ ਅਮਲੀ ਕੋ ਕਰਾਊਗਾ। ਕੀ ਹੁਣ ਲਾ ਐਂਡ ਆਰਡਰ ਸਹੀ ਆ? ਇੱਥੇ ਚਿੱਟਾ ਐ ਵਗਣ ਡਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ ਹੁੰਦਾ। ਹੁਣ ਜੇਸੀਬੀ ਤੇ ਚੁੱਕੀ ਫਿਰਦੀ ਆ ਸਰਕਾਰ ਵੀ ਅਸੀਂ ਘਰ ਢਾਹ ਦੇਣੇ ਆ, ਅਸੀਂ ਘਰ ਢਾਹ ਦੇਣੇ ਆ। ਚਲੋ ਚੰਗੀ ਗੱਲ ਆ ਜੇ ਤੁਸੀਂ ਕੋਈ ਨੀਤ ਚੰਗੀ ਰੱਖੀ ਆ ਤੇ, ਪਰ ਦਿਹਾੜੀ ਦੱਪੇ ਵਾਲਿਆਂ ਦੇ ਨਾ ਢਾਹ ਛੱਡਿਓ, ਵੱਡੇ ਮਗਰਮੱਛ ਬਚ ਜਾਂਦੇ ਹੁੰਦੇ ਜੇ ਇਹੋ ਜਿਹੇ ਕੰਮਾਂ ਦੇ ਵਿੱਚ। ਆ ਮਾਈਆਂ ਬੈਠੀਆਂ ਨਾ, ਜਦੋਂ ਤੁਸੀਂ ਘਰ 'ਚ ਪੌੜੀਆਂ ਧੋਂਦੀਆਂ ਜੇ ਨਾ, ਸਿਆਣੀ ਮਾਈ ਬਾਲਟੀ ਭਰ ਕੇ ਤੇ ਉਤਲੀ ਪੌੜੀ ਤੇ ਪਹਿਲਾਂ ਜਾਂਦੀ ਆ, ਉੱਤੋਂ ਇੱਕ ਧੋਤੀ, ਦੂਜੀ ਧੋਤੀ, ਤੀਜੀ ਧੋਤੀ, ਚੌਥੀ, ਪੰਜਵੀਂ ਧੋਤੀ ਤੇ ਥੱਲੜ ਦੀਆਂ ਪੰਜ ਆਪੇ ਧੁੱਪ ਜਾਂਦੀਆਂ। ਉੱਤੋਂ ਲੱਗੀ ਤੇ ਥੱਲੇ ਤੱਕ ਪਾਣੀ ਆਇਆ। ਤੇ ਜਿਹੜੀ ਮੇਰੇ ਵਰਗੀ ਕੁਚੱਜੀ ਮਾਈ ਹੁੰਦੀ ਆ ਨਾ, ਉਹ ਥੱਲਿਓਂ ਲੱਗਦੀ ਆ, ਉਹੋ ਹੀ ਲਿਬੜੇ ਪੈਰ ਉੱਥੇ ਰੱਖੀ ਜਾਂਦੀ, ਨਾ ਸ਼ਾਮਾਂ ਤੱਕ ਕੋਠੇ ਚੜਿਆ ਜਾਣਾ, ਉੱਥੇ ਹੀ ਲਿਬੜੀ ਜਾਂਦੀਆਂ ਉੱਥੇ ਹੀ। ਇਹ ਕੰਮ ਵੀ ਇਦਾਂ ਵਾ, ਜੇ ਸਿਧਾਈ ਕਰਨੀ ਆ ਤੇ ਮਗਰਮੱਛ ਉਤਲੇ ਕੈਚ ਕਰੋ, ਥੱਲੜਲਿਆਂ ਨੂੰ ਆਪੇ ਅਕਲ ਆ ਜਾਣੀ ਆ। ਇਹ ਥੋੜਾ ਵੀ ਵੱਡੇ ਮਗਰਮੱਛ ਗੱਡੀਆਂ ਦੇ ਵਿੱਚ ਸਭ ਕੁਝ ਢੋਂਦੇ ਫਿਰਨ, ਚਿੱਟਾ ਤੇ ਦੂਜਾ ਤੀਜਾ ਸਮਾਨ, ਉਹ ਨਜ਼ਾਰੇ ਲੈਂਦੇ ਫਿਰਨ ਤੇ ਮਾੜੇ ਮੋਟੇ ਇੱਥੇ ਕਾਬੂ ਆ ਜਾਣ। ਕੁਦਰਤੀ ਗੱਲ ਆ, ਸਾਡੇ ਦੇਸ਼ ਅੰਦਰ ਇਦਾਂ ਹੀ ਆ।